ਸੁਪਰੀਮ ਕੋਰਟ ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਕੀਤੀ ਭੰਗ। ਹੁਣ ਸ਼੍ਰੋਮਣੀ ਕਮੇਟੀ ਕੋਈ ਵੱਡੇ ਪੰਥਕ ਫੈਸਲੇ ਨਹੀਂ ਲੈ ਸਕੇਗੀ। ਅੰਤਰਿੰਗ ਕਮੇਟੀ ਵੀ ਉਦੋਂ ਤੱਕ ਹੀ ਫੈਸਲੇ ਲੈ ਸਕੇਗੀ ਜਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੋਣ ਨਹੀਂ ਹੋ ਜਾਂਦੀ। ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋ ਗਿਆ, ਆਰਐਸਐਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਰਾਤਾਂ ਦੀ ਨੀਂਦ ਗਾਇਬ ਹੋ ਗਈ। ਇੱਕ ਨਹੀਂ, ਅਨੇਕਾਂ ਦਿਹਾੜੇ ਸਾਡੇ ਬਦਲੇ ਗਏ। ਉਹੀ ਨਾਨਕਸ਼ਾਹੀ ਕੈਲੰਡਰ ਜਿਹਦੇ ਵਿੱਚ ਇਹ ਤੈਅ ਸੀ ਕਿ 5 ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਆਵੇਗਾ, ਪ੍ਰਕਾਸ਼ ਦਿਹਾੜਾ ਆਵੇਗਾ, ਇਹਨਾਂ ਨੇ ਬਦਲਤਾ। ਕੀ ਹੋਇਆ? ਪਿਛਲੇ ਕੈਲੰਡਰ ਕੱਢ ਕੇ ਦੇਖ ਲਓ, ਇੱਕ ਸਾਲ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਇਆ ਹੀ ਨਹੀਂ, ਅਗਲੇ ਸਾਲ ਦੋ ਵਾਰੀ ਆ ਗਏ। ਇਹ ਹੈ ਬਾਬੇ ਧੁੰਮੇ ਹੋਰਾਂ ਦਾ ਨਾਨਕਸ਼ਾਹੀ ਕੈਲੰਡਰ। ਲਾਗੂ ਕਿਹਨੇ ਕੀਤਾ ਹੈ? ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਨੇ, ਆਰਐਸਐਸ ਦੀ ਸ਼ਹਿ ਤੇ। ਇਹਨਾਂ ਮੁਤਾਬਕ, ਬਿਕਰਮੀਆਂ ਮੁਤਾਬਕ ਚੱਲਣਾ ਪਊ, ਲਗਨਾਂ ਗ੍ਰਹਿਾਂ ਮੁਤਾਬਕ ਜੋ ਇਹ ਕਹਿਣਗੇ ਉਵੇਂ ਕਰਨਾ ਪਊਗਾ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਦਲ, ਇਹ ਆਰਐਸਐਸ ਦੇ ਥੱਲੇ ਲੱਗੇ ਹੋਏ ਨੇ। ਇਹ ਸਾਡੇ ਇਤਿਹਾਸ, ਸਾਡੇ ਗੁਰਪੁਰਬਾਂ ਦੀਆਂ ਤਾਰੀਖਾਂ ਬਦਲਾਉਣ ਤੇ ਲੱਗੇ ਹੋਏ ਨੇ, ਮਿੱਟੀ ਘੱਟੇ 'ਚ ਰੋਲਣ ਤੇ ਲੱਗੇ ਹੋਏ ਨੇ, ਤਾਂ ਕਿ ਕੋਈ ਵੀ ਆਪਣੇ ਆਪ ਨੂੰ ਇਹ ਨਾ ਕਹਿ ਸਕੇ ਕਿ ਫਲਾਣੇ ਗੁਰੂ ਦਾ ਪੁਰਬ ਇਸ ਤਰੀਕ। ਬਾਦਲਾਂ ਦੇ ਲਿਫਾਫਿਆਂ ਚੋਂ ਨਿਕਲੇ ਹੋਏ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਨਹੀਂ, ਨਾਗਪੁਰ ਤੋਂ ਜਾਰੀ ਕਰਦੇ ਰਹੇ ਨੇ, ਨਾਗਪੁਰ ਤੋਂ। ਧਾਮੀ ਨੂੰ ਕਿਉਂ ਪ੍ਰਧਾਨ ਬਣਾਉਂਦੇ ਨੇ? ਆਰਐਸਐਸ ਵਾਲਿਆਂ ਨੂੰ ਪਤਾ ਹੈ ਕਿ ਬਾਦਲਾਂ ਤੋਂ ਬਾਅਦ ਜੇ ਕੋਈ ਮਰੀ ਜ਼ਮੀਰ ਵਾਲਾ ਬੰਦਾ ਹੈ ਤਾਂ ਉਹ ਹਰਜਿੰਦਰ ਸਿੰਘ ਧਾਮੀ ਹੈ। ਜਿਵੇਂ ਮਰਜ਼ੀ ਉਦੋਂ ਕਰਾ ਲਓ, ਜਦੋਂ ਮਰਜ਼ੀ ਅਸਤੀਫਾ ਦਵਾ ਲਓ, ਜਦੋਂ ਮਰਜ਼ੀ ਵਾਪਸ ਲੈ ਲਓ। ਐਸੇ ਬੰਦੇ ਆਰਐਸਐਸ ਨੂੰ ਚਾਹੀਦੇ ਨੇ ਤੇ ਮਿਲ ਹੀ ਜਾਂਦੇ ਨੇ। ਬਾਦਲ ਮਿਲ ਗਏ, ਧਾਮੀ ਮਿਲ ਗਿਆ, ਅੰਤਰਿੰਗ ਕਮੇਟੀ ਮਿਲ ਗਈ। ਉਹ ਗਿਣਤੀ 'ਚ ਪੂਰੀ ਟੱਕਰ ਨਹੀਂ ਦੇ ਸਕਿਆ, ਪਰ ਮਾਸਟਰ ਮਿੱਠੂ ਸਿੰਘ ਨੇ ਇਹਨੂੰ ਟਾਕਰਾ ਦਿੱਤਾ ਹੈ। ਟਾਕਰਾ ਹੀ ਨਹੀਂ ਦਿੱਤਾ, ਇਹਨਾਂ ਨੂੰ ਹੁਣ ਚੁੰਘਾਊਗਾ ਮਾਸਟਰ ਮਿੱਠੂ ਸਿੰਘ ਝੋਟੀਆਂ, ਹੁਣ ਦਿਖਾਊਗਾ ਪੰਜੀ ਦਾ ਭੌਣ। ਤੁਸੀਂ ਕਹੋਗੇ ਵੀ ਉਹ ਕਿਵੇਂ? ਨਾ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਸਕਦੇ ਨੇ, ਨਾ ਇਹ ਕੁਲਦੀਪ ਸਿੰਘ ਗੱਜ ਨੂੰ ਲਾਹ ਸਕਦੇ ਨੇ। ਇਹਦੀ ਬਾਕਾਇਦਾ ਕੇਸ ਚੱਲੂਗਾ। ਇਹ ਮਾਸਟਰ ਮਿੱਠੂ ਸਿੰਘ ਕਾਹਨੇ ਦਾ ਐਲਾਨ ਹੈ। ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਅੰਤਰਿੰਗ ਕਮੇਟੀ ਕੋਲੇ ਵੀ ਇੰਨੇ ਕੁ ਅਧਿਕਾਰ ਨੇ, ਪਰ ਇਹ ਵੱਡੇ ਵੱਡੇ ਫੈਸਲੇ ਲੈ ਰਹੀ ਹੈ। ਇਸ ਕਰਕੇ ਹੁਣ ਇਹਨਾਂ ਨੂੰ ਉਸ ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਮਾਸਟਰ ਮਿੱਠੂ ਸਿੰਘ ਕਾਹਨੇਕੇ, ਗਿਆਨੀ ਹਰਪ੍ਰੀਤ ਸਿੰਘ, ਪੁਨਰ ਸੁਰਜੀਤ ਅਕਾਲੀ ਦਲ, ਹੁਣ ਇਹਨਾਂ ਨੂੰ ਦਿਖਾਉਣਗੇ ਕਿ ਪੰਥਕ ਫੈਸਲੇ ਕਿਵੇਂ ਲਏ ਤੁਹਾਡੇ ਕੋਲ ਜਦੋਂ ਕੋਈ ਅਧਿਕਾਰ ਹੀ ਨਹੀਂ।
ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਸੁਪਰੀਮ ਕੋਰਟ ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਕੀਤੀ ਭੰਗ। ਹੁਣ ਸ਼੍ਰੋਮਣੀ ਕਮੇਟੀ ਕੋਈ ਵੱਡੇ ਪੰਥਕ ਫੈਸਲੇ ਨਹੀਂ ਲੈ ਸਕੇਗੀ। ਸਿਰਫ ਅੰਤਰਿੰਗ ਕਮੇਟੀ ਹੀ, ਉਹ ਵੀ ਗੁਰਦੁਆਰਾ ਪ੍ਰਬੰਧਾਂ ਦੀ ਦੇਖ ਰੇਖ ਹੀ ਕਰ ਸਕੇਗੀ। ਵੱਡੇ ਪੰਥਕ ਫੈਸਲੇ ਤਾਂ ਅੰਤਰਿੰਗ ਕਮੇਟੀ ਵੀ ਨਹੀਂ ਲੈ ਸਕੇਗੀ। ਅੰਤਰਿੰਗ ਕਮੇਟੀ ਵੀ ਉਦੋਂ ਤੱਕ ਹੀ ਫੈਸਲੇ ਲੈ ਸਕੇਗੀ ਜਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੋਣ ਨਹੀਂ ਹੋ ਜਾਂਦੀ। ਇਹ ਸੁਪਰੀਮ ਕੋਰਟ ਦਾ ਫੈਸਲਾ ਹੈ। ਇਸ ਫੈਸਲੇ ਦੀ ਉਲੰਘਣਾ ਕਰਨ ਵਾਲੇ ਨੂੰ ਕੋਰਟ ਦੀ ਮਾਨਹਾਨੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਦੇ ਬਾਵਜੂਦ ਵੀ ਅੰਤਰਿੰਗ ਕਮੇਟੀ ਕਿਉਂ ਵੱਡੇ ਪੰਥਕ ਫੈਸਲੇ ਲੈ ਰਹੀ ਹੈ? ਕਿਉਂ ਨਹੀਂ ਬਾਜ਼ ਆ ਰਹੀ ਇਹ ਵੱਡੇ ਪੰਥਕ ਫੈਸਲੇ ਲੈਣ ਤੋਂ, ਜਦੋਂ ਕਿ ਸੁਪਰੀਮ ਕੋਰਟ ਨੇ ਇਸ ਤੇ ਰੋਕ ਲਾਈ ਹੋਈ ਹੈ? ਇਹ ਸਿਰਫ ਗੁਰੂ ਘਰਾਂ ਦੇ ਪ੍ਰਬੰਧਾਂ ਦੀ ਦੇਖ ਰੇਖ ਹੀ ਕਰ ਸਕਦੀ ਹੈ, ਵੱਡੇ ਪੰਥਕ ਫੈਸਲੇ ਨਹੀਂ ਕਰ ਸਕਦੀ। ਕਿਉਂ ਕਰ ਰਹੀ ਹੈ ਵੱਡੇ ਪੰਥਕ ਫੈਸਲੇ? ਇਹ ਸਾਰਾ ਕੁਝ ਗੈਰ ਕਾਨੂੰਨੀ ਇਸ ਲਈ ਹੋ ਰਿਹਾ ਹੈ ਕਿ ਬਾਦਲ ਮਾਨਹਾਨੀ ਦੇ ਕੇਸਾਂ ਦੀ ਪਰਵਾਹ ਨਹੀਂ ਕਰਦੇ। ਕਿਉਂ ਨਹੀਂ ਕਰਦੇ ਬਾਦਲ ਮਾਨਹਾਨੀ ਕੇਸਾਂ ਦੀ ਪਰਵਾਹ? ਕਿਉਂਕਿ ਉਹਨਾਂ ਨੂੰ, ਬਾਦਲਾਂ ਨੂੰ ਬੀਜੇਪੀ ਦੀ ਸ਼ਹਿ ਪ੍ਰਾਪਤ ਹੈ। ਬੀਜੇਪੀ ਕਿਉਂ ਨਹੀਂ ਪਰਵਾਹ ਕਰਦੀ? ਕਿਉਂਕਿ ਉਹਨੂੰ ਆਰਐਸਐਸ ਦਾ ਥਾਪੜਾ ਹੈ। ਆਰਐਸਐਸ ਕੀ ਚਾਹੁੰਦੀ ਹੈ? ਆਰਐਸਐਸ ਨੂੰ ਪਤਾ ਹੈ ਕਿ ਬਾਦਲਾਂ ਤੋਂ ਬਗੈਰ ਆਰਐਸਐਸ ਦਾ ਵਿਪਰਵਾਦੀ, ਮਨੂਵਾਦੀ ਫੈਸਲੇ ਅਜੇ ਤੀਕ ਬਾਦਲਾਂ ਤੋਂ ਬਿਨਾਂ ਕੋਈ ਵੀ ਲਾਗੂ ਨਹੀਂ ਕਰਵਾ ਸਕਿਆ। ਫਿਰ ਸਵਾਲ ਇਹ ਪੈਦਾ ਹੁੰਦਾ ਕਿ ਕੀ ਬਾਦਲਾਂ ਨੂੰ ਮਾਨਹਾਨੀ ਦੇ ਕੇਸਾਂ ਤੋਂ ਡਰ ਨਹੀਂ ਲੱਗਦਾ? ਡਰ ਲੱਗਣਾ ਤਾਂ ਲਾਜ਼ਮੀ ਹੈ, ਪਰ ਇੱਕ ਕਹਾਵਤ ਹੈ ਨਾ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੀ। ਇਹਨਾਂ ਨੂੰ ਸ਼ਹਿ ਬੀਜੇਪੀ ਦੀ। ਬੀਜੇਪੀ ਇਹ ਸਮਝਦੀ ਹੈ ਵੀ ਇਹ ਸਾਰੀ ਨਿਆਂ ਪ੍ਰਣਾਲੀ, ਚਾਹੇ ਉਹ ਹਾਈ ਕੋਰਟ ਹੈ, ਚਾਹੇ ਉਹ ਮਾਨਯੋਗ ਸੁਪਰੀਮ ਕੋਰਟ ਹੈ, ਇਹ ਉਹਨਾਂ ਦੇ ਅਧੀਨ ਹੀ ਚੱਲ ਰਹੀ ਹੈ। ਉਹ ਜਿਵੇਂ ਮਰਜ਼ੀ ਕਰਵਾ ਸਕਦੇ ਨੇ, ਕਰਵਾਈ ਜਾ ਵੀ ਰਹੇ ਨੇ, ਭਾਵੇਂ ਕੋਈ ਨਾ ਕੋਈ ਮਾਈ ਦਾ ਲਾਲ ਗਵਈ ਵਰਗਾ ਜੱਜ ਅੜ ਜਾਂਦਾ ਹੈ, ਪਰ ਚੰਦਰਚੂੜ ਵਰਗੇ ਕਈ ਵਿਕ ਵੀ ਜਾਂਦੇ ਨੇ, ਕਈ ਰਾਜ ਸਭਾ ਦੀਆਂ ਮੈਂਬਰੀਆਂ ਪਿੱਛੇ, ਕਈ ਮਿਨਿਸਟਰੀਆਂ ਪਿੱਛੇ, ਕਈ ਹੋਰ ਵੱਡੇ ਵੱਡੇ ਸੌਦੇ ਕਰ ਜਾਂਦੇ ਨੇ। ਇਸ ਕਰਕੇ ਬੀਜੇਪੀ ਵਾਲਿਆਂ ਨੂੰ ਸ਼ਹਿ ਬਾਦਲਾਂ ਦੀ ਹੈ ਤੇ ਬਾਦਲ ਜਿਹੜੇ ਉਹ ਇਸ ਕਰਕੇ ਮਾਨਹਾਨੀ ਦੇ ਕੇਸਾਂ ਦੀ ਪਰਵਾਹ ਨਹੀਂ ਕਰਦੇ। ਪਿਛਲੇ ਕਈ ਸਾਲਾਂ ਤੋਂ, ਜੇ 10 11 ਨਾ ਕਹੀਏ ਤਾਂ ਘੱਟੋ ਘੱਟ 9 ਸਾਲ ਤੋਂ ਸਾਰੀਆਂ ਚੋਣਾਂ ਗੈਰ ਕਾਨੂੰਨੀ ਹੋ ਰਹੀਆਂ ਨੇ, ਜਦੋਂ ਕਿ ਇਹਨਾਂ ਨੂੰ ਕਰਨ ਦਾ ਕੋਈ ਅਧਿਕਾਰ ਨਹੀਂ ਸੁਪਰੀਮ ਕੋਰਟ ਦੇ ਆਏ ਫੈਸਲੇ ਦੇ ਮੁਤਾਬਕ। ਅੰਤਰਿਮ ਕਮੇਟੀ ਵੀ ਸਿਰਫ ਦੇਖ ਰੇਖ ਕਰ ਸਕਦੀ ਹੈ, ਵੱਡੇ ਪੰਥਕ ਫੈਸਲੇ ਨਹੀਂ। ਪਰ ਅੰਤਰਿਮ ਕਮੇਟੀ ਬਹੁਤ ਕੁਝ ਕਰ ਰਹੀ ਹੈ, ਬਹੁਤ ਕੁਝ ਕਰ ਰਹੀ ਹੈ। ਕੀ ਉਹਨੂੰ ਡਰ ਨਹੀਂ ਲੱਗਦਾ? ਉਹ ਡਰੇ ਤਾਂ ਤਾਂ ਜੇ ਉਹਨੂੰ ਪਤਾ ਹੋਵੇ ਵੀ ਸੁਪਰੀਮ ਕੋਰਟ ਨੇ ਸਾਡੇ ਤੇ ਪਾਬੰਦੀ ਲਾਈ ਹੋਈ ਹੈ। ਉਹਨਾਂ ਨੂੰ ਪਤਾ ਹੀ ਨਹੀਂ। ਪਤਾ ਕਿਵੇਂ ਹੋਵੇ? ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ, ਕਿਸੇ ਨੇ ਦੱਸਿਆ ਹੀ ਨਹੀਂ। ਆਪਾਂ ਗੈਰ ਕਾਨੂੰਨੀ ਜੋ ਇਹਨਾਂ ਨੇ ਹੁਣ ਤੱਕ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਨੇ ਆਰਐਸਐਸ ਦੇ ਮੁਤਾਬਕ ਮਿਲ ਕੇ ਕੀਤੇ ਨੇ, ਉਹਨਾਂ ਦੇ ਇੱਕ ਦੋ ਕੀਤੇ ਤਾਂ ਬਹੁਤ ਕੁਛ ਹੈ, ਇੱਕ ਦੋ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਾਨਕ ਸ਼ਾਹੀ ਕੈਲੰਡਰ ਜਦੋਂ ਬਣਿਆ, ਬੜੀ ਮਿਹਨਤ ਨਾਲ ਪੁਰੇਵਾਲ ਸਾਹਿਬ ਨੇ ਬਣਾਇਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਧੀਨ ਲਾਗੂ ਵੀ ਹੋ ਗਿਆ। ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋ ਗਿਆ, ਆਰਐਸਐਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਰਾਤਾਂ ਦੀ ਨੀਂਦ ਗਾਇਬ ਹੋ ਗਈ। ਆਰਐਸਐਸ ਨੇ ਸੋਚਿਆ ਕਿ ਗ੍ਰੰਥ ਤੇ ਨਿਸ਼ਾਨ ਸਾਹਿਬ ਇਹਨਾਂ ਕੋਲੇ ਪਹਿਲਾਂ ਹੀ ਹੈ, ਹੁਣ ਇਹਨਾਂ ਨੇ ਆਪਣਾ ਨਾਨਕਸ਼ਾਹੀ ਕੈਲੰਡਰ ਵੀ ਬਣਾ ਲਿਆ। ਪੈ ਗਈਆਂ ਭਾਜੜਾਂ ਆਰਐਸਐਸ ਨੂੰ, ਬੀਜੇਪੀ ਨੂੰ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਬਾਦਲਾਂ ਦੇ ਮਰੋੜੇ ਕੰਨ। ਬਾਦਲ ਨੇ ਧੁੰਮੇ ਨੂੰ ਲਾਇਆ ਮੂਹਰੇ, ਕਿਉਂਕਿ ਧੁੰਮਾ ਦਮਦਮੀ ਟਕਸਾਲ ਦਾ ਮੁਖੀ ਸੀ, ਉਹਨਾਂ ਦਿਨਾਂ ਵਿੱਚ ਸੰਤ ਸਮਾਜ ਦਾ ਵੀ ਮੁਖੀ ਹੀ ਸੀ। ਜਿਹੜਾ ਸਾਰਾ ਸੰਤ ਸਮਾਜ ਨਹੀਂ, ਜਿਹੜਾ ਇਹਨਾਂ ਭਗੌੜਿਆਂ ਦੇ ਵਿੱਚ ਸ਼ਾਮਲ ਸੀ, ਉਹ ਸੰਤ ਸਮਾਜ ਨੂੰ ਧੁੰਮੇ ਨੂੰ ਮੂਹਰੇ ਲਾ ਕੇ ਇਹਨਾਂ ਨੇ ਬਾਦਲ ਨੂੰ ਕਿਹਾ ਕਿ ਇਹ ਨਾਨਕਸ਼ਾਹੀ ਜਿਹੜਾ ਕੈਲੰਡਰ ਬਣਿਆ ਹੈ, ਇਸ ਵਿੱਚ ਕੋਈ ਤਰੁੱਟੀਆਂ ਨੇ, ਆਪਾਂ ਉਹਨਾਂ 'ਚ ਸੋਧ ਕਰਦੇ ਆ, ਫਿਰ ਆਪਾਂ ਇਹਨੂੰ ਲਾਗੂ ਕਰ ਦਿਆਂਗੇ। ਬਾਦਲ ਨੂੰ ਉੱਤੋਂ ਹੁਕਮ ਚਾੜਤਾ ਆਰਐਸਐਸ ਨੇ ਵੀ ਜੋ ਧੁੰਮਾ ਸਾਹਿਬ ਕਹਿ ਰਹੇ ਨੇ ਸਹੀ ਹੈ, ਕਰੋ।
ਧੁੰਮੇ ਨੇ, ਬਾਦਲ ਨੇ RSS ਦੀ ਸ਼ਹਿ ਤੇ ਨਾਨਕਸ਼ਾਹੀ ਕੈਲੰਡਰ ਆਪਣੇ ਵਿਪਰਵਾਦੀ, ਮਨੂਵਾਦੀ, ਬਿਕਰਮੀ ਕੈਲੰਡਰ ਦੇ ਮੁਤਾਬਕ ਬਣਾ ਕੇ ਉਹਨੂੰ ਨਾਨਕਸ਼ਾਹੀ ਕੈਲੰਡਰ ਦਾ ਨਾਂ ਦੇ ਦਿੱਤਾ। ਨਾਂ ਨਾਨਕਸ਼ਾਹੀ ਕੈਲੰਡਰ ਹੀ ਰਹਿਣ ਦਿੱਤਾ ਗਿਆ। ਹੋਇਆ ਕੀ, RSS ਪਹਿਲਾਂ ਤੋਂ ਹੀ ਸਿੱਖਾਂ ਦੇ ਇਤਿਹਾਸਕ ਦਿਹਾੜੇ ਤੇ ਗੁਰਪੁਰਬ ਵੀ ਆਪਣੀ ਮਰਜ਼ੀ ਨਾਲ ਬਦਲਾਉਂਦੀ ਆ ਰਹੀ ਹੈ। ਉਹ ਵੀ ਆਪਣੇ ਤਿਉਹਾਰਾਂ ਮੁਤਾਬਕ ਹੀ, ਜਿਵੇਂ ਕਿ ਦੀਵਾਲੀ ਅਤੇ ਬੰਦੀ ਛੋੜ ਦਿਵਸ। ਮਸ਼ਹੂਰ ਇਹ ਕਰਤਾ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਜਦੋਂ ਕਿ ਬੰਦੀ ਛੋੜ ਦਾਤਾ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਪਹੁੰਚੇ ਨਹੀਂ, ਉਦੋਂ ਆਗਰੇ ਸਨ, ਗਵਾਲੀਅਰ ਦੀ ਕੈਦ ਚੋਂ ਰਿਹਾ ਹੋਏ ਸਨ। ਉਦੋਂ ਬਾਅਦ ਉਹ ਕੀਰਤਪੁਰ ਸਾਹਿਬ ਆਏ, ਗੋਇੰਦਵਾਲ ਸਾਹਿਬ ਰਹੇ। 2.5-3 ਮਹੀਨਿਆਂ ਬਾਅਦ ਗੁਰੂ ਸਾਹਿਬ ਅੰਮ੍ਰਿਤਸਰ ਗਏ। ਉਹਨਾਂ ਦੇ ਅੰਮ੍ਰਿਤਸਰ ਪਹੁੰਚਣ ਤੇ ਦੀਪਮਾਲਾ ਕੀਤੀ ਸਿੱਖਾਂ ਨੇ, ਪਰ ਕੀਤੀ ਉਹ ਉਦੋਂ ਜਦੋਂ ਗੁਰੂ ਸਾਹਿਬ ਗਏ। ਇਹਨਾਂ ਨੇ ਆਪਣੇ ਤਿਉਹਾਰਾਂ ਮੁਤਾਬਕ ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਬਣਾ ਕੇ ਰਲਗੱਡ ਕਰ ਲਿਆ। ਸਾਡੇ ਇਤਿਹਾਸਕ ਤੇ ਗੁਰਪੁਰਬ ਇਦਾਂ ਬਦਲਦੇ ਰਹੇ ਨੇ। ਇੱਕ ਹੋਰ ਉਦਾਹਰਨ, ਖਿਦਰਾਣੇ ਦੀ ਢਾਬ ਤੇ ਜੋ ਜੰਗ ਹੋਈ ਸੀ ਮੁਕਤਸਰ, ਉਹ 27 ਜਾਂ 28 ਮਈ ਨੂੰ ਹੋਈ ਸੀ। ਗਰਮੀ ਦੇ ਦਿਨ, ਹਾੜ੍ਹੀ ਦੇ ਦਿਨਾਂ 'ਚ ਕੜਕਦੀ ਧੁੱਪ ਸੀ। ਪਰ ਇਹਨਾਂ ਨੇ, ਮਨੂਵਾਦੀਆਂ ਨੇ, ਵਿਪਰਵਾਦੀਆਂ ਨੇ, RSS ਵਾਲਿਆਂ ਨੇ ਕੀ ਕੀਤਾ? ਭਾਵੇਂ RSS ਉਦੋਂ ਹੈ ਹੀ ਨਹੀਂ ਸੀ, ਜੰਮੀ ਨਹੀਂ ਸੀ, ਪਰ ਇਹ ਹੈ ਤਾਂ ਮਨੂਵਾਦੀਆਂ ਦੀ ਪੈਦਾਇਸ਼, ਹੈ ਤਾਂ ਇਹ ਵਿਪਰਵਾਦੀਆਂ ਦੀ ਪੈਦਾਇਸ਼। ਇਹਨਾਂ ਨੇ ਇਹ ਕਿਹਾ, ਕਿਉਂਕਿ ਇਹਨਾਂ ਦਾ ਸਭ ਤੋਂ ਵੱਡਾ ਇੱਕ ਤਿਉਹਾਰ ਹੈ ਮਕਰ ਸੰਕ੍ਰਾਂਤੀ, ਜਾਣੀ ਕਿ ਮਾਘ ਦੀ ਸੰਗਰਾਂਦ। ਇਹਨਾਂ ਨੇ ਜਿਹੜੀ ਸਾਡੀ ਲੜਾਈ ਗੁਰੂ ਗੋਬਿੰਦ ਸਿੰਘ ਨੇ ਮੁਕਤਸਰ ਸਾਹਿਬ ਤੇ ਲੜੀ ਸੀ, ਉਹ ਮਈ ਦੇ ਮਹੀਨੇ, ਇਹਨਾਂ ਨੇ ਮਈ ਦੇ ਮਹੀਨੇ ਇਤਿਹਾਸਕ ਤਰੀਕਾਂ ਮੁਤਾਬਕ ਮਨਾਉਣ ਦੀ ਬਜਾਏ ਉਹਨੂੰ ਆਪਣੀ ਮਕਰ ਸੰਕ੍ਰਾਂਤੀ ਨਾਲ ਜੋੜ ਲਿਆ ਤੇ ਮਾਘੀ ਮੇਲੇ ਦਾ ਨਾਂ ਦਿੱਤਾ। ਇਹ ਟੁੱਟੀ ਗੰਢੀ ਦਿਵਸ ਹੈ। ਇੱਥੇ 40 ਮੁਕਤਿਆਂ ਨੂੰ ਮੁਕਤ ਕੀਤਾ ਸੀ।
ਉਹਨਾਂ ਦਾ ਬੇਦਾਵਾ ਪਾੜਿਆ ਗਿਆ ਸੀ, ਉਹਨਾਂ ਦੀਆਂ ਸ਼ਹੀਦੀਆਂ ਹੋਈਆਂ ਸਨ, ਖਾਲਸੇ ਨੇ ਜਿੱਤ ਪ੍ਰਾਪਤ ਕੀਤੀ ਸੀ। ਪਰ ਇਹਨਾਂ ਨੇ ਖਾਲਸੇ ਦੀ ਫਤਿਹ ਨੂੰ, ਟੁੱਟੀ ਗੰਢੀ ਨੂੰ, ਉਸ ਮੁਕਤ ਦਿਵਸ ਨੂੰ ਮੇਲਾ ਮਾਘੀ ਦਾ ਬਣਾ ਕੇ ਪੇਸ਼ ਕਰ ਦਿੱਤਾ। ਦੂਜਾ ਹੈ, ਉਦਾਹਰਨਾਂ ਬਹੁਤ ਨੇ। ਜੇ ਕਿਸੇ ਸਿੱਖ ਵਿਦਵਾਨ ਨੇ, ਇੱਕ ਅੱਧੇ ਨਹੀਂ ਕਈਆਂ ਨੇ ਇਤਰਾਜ਼ ਕੀਤਾ ਵੀ ਇਹ ਤੁਸੀਂ ਇਹ ਡੇਟਾਂ ਕਿਉਂ ਬਦਲੀ ਜਾਂਦੇ ਹੋ, ਇਹ ਸਾਡੀਆਂ ਇਤਿਹਾਸਕ ਤਰੀਕਾਂ, ਸਾਡਾ ਮਾਘੀ ਨਾਲ ਕੋਈ ਸੰਬੰਧ ਹੀ ਨਹੀਂ ਮੁਕਤਸਰ ਦੀ ਜੰਗ ਦਾ। ਕਹਿੰਦੇ ਜੀ ਉਹਨਾਂ ਦਿਨਾਂ 'ਚ ਪਾਣੀ ਦੀ ਬੜੀ ਘਾਟ ਸੀ। ਕਿਉਂ ਬਈ? ਜਿਹੜੇ ਸਿੰਘ ਲੜੇ, ਜਿਹੜੇ ਸੂਬਾ ਸਰਹੰਦ ਦੇ ਫੌਜੀ ਲੜੇ, ਉਹਨਾਂ ਨੂੰ ਗਰਮੀ ਨਹੀਂ ਲੱਗੀ, ਉਹਨਾਂ ਨੂੰ ਤੇਹ ਨਹੀਂ ਲੱਗੀ? ਤੁਹਾਨੂੰ ਮੇਲੇ ਤੇ ਜਾਣ ਵਾਲੇ ਨੂੰ ਬਾਹਲੀ ਤੇਹ ਲੱਗਦੀ ਹੈ। ਪਰ ਨਹੀਂ, ਕਿਉਂਕਿ ਸਾਡੇ ਸੂਰਬੀਰ ਇਤਿਹਾਸ ਨੂੰ, ਕੁਰਬਾਨੀਆਂ ਵਾਲੇ ਇਤਿਹਾਸ ਨੂੰ ਬਦਲਣਾ ਚਾਹੁੰਦੇ ਸੀ, ਸਾਡੇ ਇਤਿਹਾਸ ਨੂੰ ਮਿੱਟੀ ਘੱਟੇ 'ਚ ਰੋਲਣਾ ਚਾਹੁੰਦੇ ਸੀ। ਇਸ ਕਰਕੇ ਇਹਨਾਂ ਨੇ ਉਸ ਮੁਕਤਸਰ ਦੀ ਜੰਗ ਨੂੰ ਮਾਘੀ ਮੇਲੇ ਵਿੱਚ ਤਬਦੀਲ ਕਰ ਦਿੱਤਾ। ਇਹ ਬਾਹਲੀ ਦੂਰ ਨਾ ਜਾਈਏ, ਹੁਣੇ ਹੁਣੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ। ਉਹਦੇ ਬਾਰੇ ਬੜੇ ਵਖਰੇਵੇਂ ਪਾਏ ਜਾ ਰਹੇ ਨੇ। ਬਹੁਤੇ ਸਿੱਖ ਇਤਿਹਾਸਕਾਰਾਂ ਦਾ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 1 ਵਿਸਾਖ 15 ਅਪ੍ਰੈਲ 1469 ਨੂੰ ਹੋਇਆ ਸੀ। ਪਰ ਅਸੀਂ ਕੱਤਕ ਦੀ ਪੁੰਨਿਆ ਨੂੰ ਕਿਉਂ ਮਨਾਉਂਦੇ ਆ? ਬੜੀ ਡੂੰਘੀ ਚਾਲ ਵਿਪਰਵਾਦੀਆਂ ਦੀ, ਮਨੂਵਾਦੀਆਂ ਦੀ। ਕੀ ਕਿਹਾ ਜੀ ਉਹਨਾਂ ਨੇ? ਉਹ ਕਹਿੰਦੇ ਕਿ ਐਡਾ ਗੁਣੀ ਗਿਆਨੀ, ਇਲਾਹੀ ਨੂਰ, ਬ੍ਰਹਮੰਡ ਦਾ ਜਾਣਕਾਰ, ਐਡਾ ਮਹਾਪੁਰਖ ਗ੍ਰਹਿਾਂ ਤੇ ਲਗਨਾਂ ਦੇ ਮੁਤਾਬਕ ਵਿਸਾਖ 'ਚ ਪੈਦਾ ਨਹੀਂ ਹੋ ਸਕਦਾ, ਅਪ੍ਰੈਲ ਮਹੀਨੇ 'ਚ ਪੈਦਾ ਨਹੀਂ ਹੋ ਸਕਦਾ। ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ 15 ਅਪ੍ਰੈਲ 1 ਵਿਸਾਖ 1469 ਨੂੰ। ਮਨੂਵਾਦੀ ਕਹਿੰਦੇ ਜੀ ਲਗਨਾਂ ਤੇ ਗ੍ਰਹਿਾਂ ਦੇ ਮੁਤਾਬਕ ਨਹੀਂ ਹੋ ਸਕਦਾ। ਕਿਉਂ, ਤੁਸੀਂ ਜੰਤਰੀ ਲੈ ਕੇ ਉੱਥੇ ਰਾਏ ਭੋਜ ਦੀ ਤਲਵੰਡੀ ਗਏ ਸੀ? ਨਹੀਂ, ਇਹਨਾਂ ਨੇ ਜ਼ਬਰਦਸਤੀ ਲਾਗੂ ਕਰਵਾਇਆ। ਜਦੋਂ ਇਹਨਾਂ ਨੂੰ ਅਕਲ ਆਈ, ਉਦੋਂ ਨੂੰ ਇਹ ਇਹਨਾਂ ਦੇ ਗੁਲਾਮ ਬਣ ਚੁੱਕੇ ਸਨ। ਜਦੋਂ ਕਿ ਗੁਰੂ ਨਾਨਕ ਦੇਵ ਜੀ ਨਾ ਗ੍ਰਹਿਾਂ ਨੂੰ ਮੰਨਦੇ ਨੇ, ਨਾ ਲਗਨਾਂ ਨੂੰ, ਨਾ ਰਾਸ਼ੀਆਂ ਨੂੰ, ਨਾ ਰਾਹੂ, ਨਾ ਕੇਤੂ ਬਣਾਤਾ। ਹੁਣ ਅਸੀਂ ਸਾਰਿਆਂ ਨੇ ਮੰਨ ਲਿਆ ਵੀ ਹਾਂ ਜੀ ਹਾਂ, ਕੱਤਕ ਦੀ ਪੁੰਨਿਆ ਨੂੰ ਹੀ ਹੋਇਆ। ਕਿਤਾਬਾਂ ਦੇ ਕਿਤਾਬਾਂ, ਗ੍ਰੰਥਾਂ ਦੇ ਗ੍ਰੰਥ ਲਿਖੇ ਜਾ ਚੁੱਕੇ ਨੇ। ਇੱਕ ਸਪੈਸ਼ਲ ਕਿਤਾਬ ਹੈ ਕੱਤਕ ਕੇ ਪੁੰਨਿਆ।
ਪੜ੍ਹ ਲਓ, ਪਤਾ ਲੱਗ ਜੂਗਾ ਕਿਵੇਂ ਬਦਲਿਆ ਗਿਆ। ਇੱਕ ਨਹੀਂ, ਅਨੇਕਾਂ ਦਿਹਾੜੇ ਸਾਡੇ ਬਦਲੇ ਗਏ। ਉਹੀ ਨਾਨਕਸ਼ਾਹੀ ਕੈਲੰਡਰ ਜਿਹਦੇ ਵਿੱਚ ਤੈਅ ਸੀ ਕਿ 5 ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਆਵੇਗਾ, ਪ੍ਰਕਾਸ਼ ਦਿਹਾੜਾ ਆਵੇਗਾ। ਇਹਨਾਂ ਨੇ ਬਦਲਤਾ। ਕੀ ਹੋਇਆ? ਪਿਛਲੇ ਕੈਲੰਡਰ ਕੱਢ ਕੇ ਦੇਖ ਲਓ, ਇੱਕ ਸਾਲ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਇਆ ਹੀ ਨਹੀਂ, ਅਗਲੇ ਸਾਲ ਦੋ ਵਾਰੀ ਆ ਗਏ। ਇਹ ਹੈ ਬਾਬੇ ਧੁੰਮੇ ਹੋਰਾਂ ਦਾ ਨਾਨਕਸ਼ਾਹੀ ਕੈਲੰਡਰ। ਲਾਗੂ ਕਿਹਨੇ ਕੀਤਾ ਹੈ? ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਨੇ, RSS ਦੀ ਸ਼ਹਿ ਤੇ। ਕੋਈ ਸਿੱਖ ਬੱਚਾ ਇਹ ਨਹੀਂ ਕਹਿ ਸਕਦਾ ਕਿ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਕੈ ਤਰੀਕ ਨੂੰ ਆਊਗਾ, ਨਹੀਂ ਕਹਿ ਸਕਦਾ। ਇਹਨਾਂ ਮੁਤਾਬਕ, ਬਿਕਰਮੀਆਂ ਮੁਤਾਬਕ ਚੱਲਣਾ ਪਊ, ਲਗਨਾਂ ਗ੍ਰਹਿਾਂ ਮੁਤਾਬਕ ਜੋ ਇਹ ਕਹਿਣਗੇ ਉਵੇਂ ਕਰਨਾ ਪਊਗਾ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਦਲ, ਇਹ RSS ਦੇ ਥੱਲੇ ਲੱਗੇ ਹੋਏ ਨੇ। ਇਹ ਸਾਡੇ ਇਤਿਹਾਸ, ਸਾਡੇ ਗੁਰਪੁਰਬਾਂ ਦੀਆਂ ਤਾਰੀਖਾਂ ਬਦਲਾਉਣ ਤੇ ਲੱਗੇ ਹੋਏ ਨੇ, ਮਿੱਟੀ ਘੱਟੇ 'ਚ ਰੋਲਣ ਤੇ ਲੱਗੇ ਹੋਏ ਨੇ, ਤਾਂ ਕਿ ਕੋਈ ਵੀ ਆਪਣੇ ਆਪ ਨੂੰ ਇਹ ਨਾ ਕਹਿ ਸਕੇ ਕਿ ਫਲਾਣੇ ਗੁਰੂ ਦਾ ਪੁਰਬ ਇਸ ਤਰੀਕ ਨੂੰ। ਹੋਰ ਛੱਡੋ ਜੀ, ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਬਾਦਲਾਂ ਦੇ ਲਿਫਾਫਿਆਂ ਚੋਂ ਨਿਕਲੇ ਹੋਏ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਨਹੀਂ, ਨਾਗਪੁਰ ਤੋਂ ਜਾਰੀ ਕਰਦੇ ਰਹੇ ਨੇ। ਨਾਗਪੁਰ ਤੋਂ। ਨਾਗਪੁਰ ਕੀ ਹੈ? ਸੰਤਰਿਆਂ ਵਾਲਾ ਨਾਗਪੁਰ ਨਹੀਂ, RSS ਦਾ ਹੈੱਡਕੁਆਟਰ ਹੈ। ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਪੂਰਨ ਸਿੰਘ ਨੇ ਨਾਗਪੁਰ ਤੋਂ ਹੁਕਮਨਾਮਾ ਜਾਰੀ ਕਰਕੇ ਬੀਬੀ ਜਗੀਰ ਕੌਰ ਨੂੰ ਪੰਥ ਚੋਂ ਖਾਰਜ ਕੀਤਾ ਸੀ। ਇਹ ਹੈ ਬਾਦਲਾਂ ਦੇ ਬਣਾਏ ਹੋਏ ਜਥੇਦਾਰਾਂ ਦੀ ਕਰਤੂਤ। ਫੈਸਲੇ ਕਰਦੇ ਨੇ ਨਾਗਪੁਰ ਤੋਂ ਤੇ ਦੋਸ਼ ਕਿਹਦੇ ਤੇ ਲਾਉਂਦੇ ਨੇ? ਆ ਜੀ ਨਾਗਪੁਰੀਆਂ ਦੀ ਸ਼ਹਿ ਤੇ ਨਵਾਂ ਚੁੱਲ੍ਹਾ ਬਣਾ ਲਿਆ ਗਿਆਨੀ ਹਰਪ੍ਰੀਤ ਸਿੰਘ ਨੇ। ਸ਼ਰਮ ਇਹਨਾਂ ਨੂੰ ਆਉਣੀ ਚਾਹੀਦੀ ਹੈ। ਇਹਨਾਂ ਦੇ ਸਬੂਤ ਇਤਿਹਾਸ 'ਚ ਦਰਜ ਨੇ ਕਿ ਇਹ ਕੀ ਕਰ ਰਹੇ ਨੇ। ਪੰਜਵੀਂ ਵਾਰ ਹਰਜਿੰਦਰ ਸਿੰਘ ਧਾਮੀ ਨੂੰ ਮੋਹਨ ਭਾਗਵਤ ਨੇ ਪ੍ਰਧਾਨ ਬਣਾਇਆ। ਜੇ ਮੋਹਨ ਭਾਗਵਤ ਚਾਹੇ ਤਾਂ ਧਾਮੀ ਨੂੰ ਛੇਵੀਂ ਵਾਰ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਸਕਦਾ ਹੈ, ਇਹਦਾ ਦਾਅਵਾ ਹੈ। ਕਿਉਂ? ਕਿਉਂਕਿ ਮੋਹਨ ਭਾਗਵਤ ਦੇ ਅਧੀਨ ਹੈ BJP ਤੇ BJP ਦੇ ਅਧੀਨ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹਨਾਂ ਨੇ ਕਰਾਉਣੀਆਂ ਨੇ ਕਿ ਨਹੀਂ ਕਰਾਉਣੀਆਂ? 10-11 ਸਾਲ ਤੱਕ ਕਰਾਈਆਂ ਨਹੀਂ, ਜੇ ਹੁਣ ਵੀ ਨਾ ਕਰਾਈਆਂ ਫਿਰ ਵੀ ਧਾਮੀ ਪ੍ਰਧਾਨ ਬਣੂਗਾ। ਧਾਮੀ ਨੂੰ ਕਿਉਂ ਪ੍ਰਧਾਨ ਬਣਾਉਂਦੇ ਨੇ? ਆਰਐਸਐਸ ਵਾਲਿਆਂ ਨੂੰ ਪਤਾ ਹੈ ਕਿ ਬਾਦਲਾਂ ਤੋਂ ਬਾਅਦ ਜੇ ਕੋਈ ਮਰੀ ਜ਼ਮੀਰ ਵਾਲਾ ਬੰਦਾ ਹੈ ਤਾਂ ਉਹ ਹਰਜਿੰਦਰ ਸਿੰਘ ਧਾਮੀ ਹੈ। ਜਿਵੇਂ ਮਰਜ਼ੀ ਉਦੋਂ ਕਰਾ ਲਓ, ਜਦੋਂ ਮਰਜ਼ੀ ਅਸਤੀਫਾ ਦਵਾ ਲਓ, ਜਦੋਂ ਮਰਜ਼ੀ ਵਾਪਸ ਲੈ ਲਓ। ਐਸੇ ਬੰਦੇ ਆਰਐਸਐਸ ਨੂੰ ਚਾਹੀਦੇ ਨੇ ਤੇ ਮਿਲ ਹੀ ਜਾਂਦੇ ਨੇ। ਬਾਦਲ ਮਿਲ ਗਏ, ਧਾਮੀ ਮਿਲ ਗਿਆ, ਅੰਤਰਿੰਗ ਕਮੇਟੀ ਮਿਲ ਗਈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਧਾਮੀ ਨੂੰ ਸਰਬਸੰਮਤੀ ਨਾਲ ਪ੍ਰਧਾਨ ਨਹੀਂ ਚੁਣ ਦਿੱਤਾ ਗਿਆ। ਮਾਸਟਰ ਮਿੱਠੂ ਸਿੰਘ ਕਾਹਨੇਕੇ ਇਸ ਗੱਲੋਂ ਵਧਾਈ ਦੇ ਹੱਕਦਾਰ ਨੇ, ਨਹੀਂ ਤਾਂ ਇਹਨਾਂ ਨੇ ਹਿੱਕ ਤਾਪੜਨੀ ਸੀ ਕਿ ਸਮੁੱਚਾ ਪੰਥ ਸਾਡੇ ਨਾਲ ਹੈ। ਉਹ ਗਿਣਤੀ 'ਚ ਪੂਰੀ ਟੱਕਰ ਨਹੀਂ ਦੇ ਸਕਿਆ, ਪਰ ਮਾਸਟਰ ਮਿੱਠੂ ਸਿੰਘ ਨੇ ਇਹਨੂੰ ਟਾਕਰਾ ਦਿੱਤਾ ਹੈ। ਟਾਕਰਾ ਹੀ ਨਹੀਂ ਦਿੱਤਾ, ਇਹਨਾਂ ਨੂੰ ਹੁਣ ਚੁੰਘਾਊਗਾ ਮਾਸਟਰ ਮਿੱਠੂ ਸਿੰਘ ਝੋਟੀਆਂ, ਹੁਣ ਦਿਖਾਊਗਾ ਪੰਜੀ ਦਾ ਭੌਣ। ਤੁਸੀਂ ਕਹੋਗੇ ਵੀ ਉਹ ਕਿਵੇਂ? ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਸ਼੍ਰੋਮਣੀ ਕਮੇਟੀ ਤੇ ਪਾਬੰਦੀ ਲਾਈ ਹੋਈ ਹੈ, ਬਿਲਕੁਲ ਰੱਦ ਹੈ ਸ਼੍ਰੋਮਣੀ ਕਮੇਟੀ ਜਿਹਦਾ ਧਾਮੀ ਪ੍ਰਧਾਨ ਬਣਿਆ। ਸਿਰਫ ਅੰਤਰਿੰਗ ਕਮੇਟੀ ਕੋਲੇ ਹੀ ਅਧਿਕਾਰ ਹੈ ਕਿ ਉਹ ਗੁਰਦੁਆਰਾ ਪ੍ਰਬੰਧਾਂ ਦੀ ਦੇਖ ਰੇਖ ਕਰ ਸਕਦੀ ਹੈ। ਵੱਡੇ ਪੰਥਕ ਫੈਸਲੇ ਉਹ ਵੀ ਨਹੀਂ ਲੈ ਸਕਦੀ। ਫਿਰ ਤੁਸੀਂ ਕਹੋਗੇ ਤਾਂ ਲਈ ਜਾਂਦੀ ਹੈ ਅੰਤਰਿੰਗ ਕਮੇਟੀ ਤੇ ਇਹ ਧਾਮੀ ਜਦੋਂ ਮਰਜ਼ੀ ਜਿਹਨੂੰ ਜਥੇਦਾਰ ਮਰਜ਼ੀ ਬਣਾ ਦੇਣ ਤੇ ਜਿਹਨੂੰ ਮਰਜ਼ੀ ਲਾਹ ਦੇਣ। ਗਿਆਨੀ ਹਰਪ੍ਰੀਤ ਸਿੰਘ ਨੂੰ ਲਾਤਾ, ਦੋਸ਼ ਲਾ ਦੋ ਵੀ ਐਂ ਲਾਹਿਆ। ਫਿਰ ਗਿਆਨੀ ਰਘਬੀਰ ਸਿੰਘ ਦੇ ਗਿਆਨੀ ਸੁਲਤਾਨ ਸਿੰਘ ਨੂੰ ਕਿਹਾ ਜੀ ਇਹ ਤਾਂ ਅਯੋਗ ਨੇ, ਉਹਨਾਂ ਨੂੰ ਵੀ ਲਾਤਾ। ਹੁਣ ਬੜੇ ਯੋਗ ਲਿਆਂਦੇ, ਰਾਤ ਨੂੰ ਰਾਤੇ ਰਾਤ ਸਹੁੰ ਚੁਕਾ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਬਣਾਤਾ। ਇਹ ਬਹੁਤ ਵੱਡੇ ਪੰਥਕ ਫੈਸਲੇ ਨੇ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਨਹੀਂ ਕਰ ਸਕਦੀ। ਸੁਪਰੀਮ ਕੋਰਟ ਨੇ ਇਹਨਾਂ ਤੇ ਪਾਬੰਦੀ ਲਾਈ ਹੋਈ ਹੈ। ਤੁਸੀਂ ਕਹੋਗੇ ਜੇ ਪਾਬੰਦੀ ਲਾਈ ਹੋਈ ਹੈ ਫਿਰ ਇਹ ਰੁਕਦੇ ਕਿਉਂ ਨਹੀਂ, ਇਹ ਸੁਪਰੀਮ ਕੋਰਟ ਤੋਂ ਡਰਦੇ ਕਿਉਂ ਨਹੀਂ? ਦੋਸਤੋ, ਇਸ ਲਈ ਨਹੀਂ ਡਰਦੇ ਕਿ ਇਹ 2016 ਦਾ ਫੈਸਲਾ ਹੈ ਸੁਪਰੀਮ ਕੋਰਟ ਦਾ, ਜਿਹਦਾ ਕਿ ਸਾਡੇ ਚੋਂ ਬਹੁਤਿਆਂ ਨੂੰ ਪਤਾ ਹੀ ਨਹੀਂ। ਜੇ ਇਹਨਾਂ ਨੂੰ ਪਤਾ ਹੋਊਗਾ ਬਾਦਲਾਂ ਨੂੰ, ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਵੀ ਸੁਪਰੀਮ ਕੋਰਟ ਦਾ ਇਹ ਫੈਸਲਾ ਹੈ ਵੀ ਅੰਤਰਿੰਗ ਕਮੇਟੀ ਕੋਲ ਸਿਰਫ ਆਹ ਪਾਵਰਾਂ ਨੇ, ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਬਣਨ ਦਾ ਹੱਕਦਾਰ ਹੀ ਨਹੀਂ, ਇਲੀਗਲ ਹੋ ਰਹੇ ਨੇ, ਗੈਰ ਕਾਨੂੰਨੀ ਨੇ।
ਸੁਪਰੀਮ ਕੋਰਟ ਦਾ ਉਹ ਫੈਸਲਾ ਲੈ ਲਓ ਤਾਂ ਇਹ ਗੈਰ ਕਾਨੂੰਨੀ ਕਰਾਰ ਹੋਣਗੇ। ਜਿਹੜਾ ਇਹਨਾਂ ਨੇ ਖਰਚਾ ਕੀਤਾ ਹੈ ਕਰੋੜਾਂ ਰੁਪਏ, ਉਹ ਵੀ ਵਸੂਲੇ ਜਾ ਸਕਦੇ ਹਨ। ਹੁਣ ਇਹ ਕੰਮ ਕੌਣ ਕਰੂ? ਮਾਸਟਰ ਮਿੱਠੂ ਸਿੰਘ ਕਾਹਨੇਕੇ, ਜੋ ਕਿ ਹੁਣ ਇਹਨਾਂ ਨੇ ਅੰਤਰਿੰਗ ਕਮੇਟੀ ਦਾ ਮੈਂਬਰ ਲਿਆ ਹੈ, ਉਹ ਤਿਆਰੀ ਕਰ ਰਿਹਾ ਹੈ। ਉਹ ਸੁਪਰੀਮ ਕੋਰਟ ਦੇ ਫੈਸਲੇ ਦੀ ਕਾਪੀ ਲੈ ਕੇ ਕਾਨੂੰਨੀ ਮਾਹਰਾਂ ਨਾਲ ਰਾਇ ਕਰ ਰਿਹਾ ਹੈ ਕਿ ਕਿਵੇਂ ਇਹਨਾਂ ਨੂੰ ਪੰਜੀ ਦਾ ਭੌਣ ਦਿਖਾਇਆ ਜਾਵੇ। ਇਹ ਫੈਸਲਾ 2016 ਚ ਹੋਇਆ ਸੀ, ਜਦੋਂ ਬਾਦਲ ਮੱਕੜ ਨੂੰ ਬਦਲਣਾ ਚਾਹੁੰਦਾ ਸੀ, ਪਰ ਉਹਦੇ ਕੋਲੇ ਅਧਿਕਾਰ ਨਾ ਰਹਿਣ ਕਰਕੇ ਮੱਕੜ ਸਾਹਿਬ, ਅਵਤਾਰ ਸਿੰਘ ਮੱਕੜ, ਤਿੰਨ ਵਾਰ ਪ੍ਰਧਾਨ ਰਿਹਾ। ਹੁਣ ਉਹ ਫੈਸਲੇ ਦੀ ਕਾਪੀ ਲੈ ਰਿਹਾ ਮਾਸਟਰ ਮਿੱਠੂ ਸਿੰਘ। ਹੁਣ ਉਹ ਇਹਨਾਂ ਤੇ ਕਰੂਗਾ ਕਲੇਮ ਕਿ ਤੁਹਾਡੇ ਕੋਲ ਤਾਂ ਅਧਿਕਾਰ ਹੀ ਨਹੀਂ, ਤੁਸੀਂ ਤਾਂ ਦੇਖ ਰੇਖ ਵਾਸਤੇ ਰੱਖੇ ਹੋਏ ਹੋ, ਭਾਵੇਂ ਸਾਲ ਭਰ ਹੋਰ ਨਾ ਚੋਣਾਂ ਹੋਣ, ਤੁਸੀਂ ਪੰਥਕ ਫੈਸਲੇ ਕਿਵੇਂ ਲੈ ਸਕਦੇ ਹੋ? ਨਾ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਸਕਦੇ ਨੇ, ਨਾ ਇਹ ਕੁਲਦੀਪ ਸਿੰਘ ਗੱਜ ਨੂੰ ਲਾਹ ਸਕਦੇ ਨੇ। ਇਹਦੀ ਬਾਕਾਇਦਾ ਕੇਸ ਚੱਲੂਗਾ। ਇਹ ਮਾਸਟਰ ਮਿੱਠੂ ਸਿੰਘ ਕਾਹਨੇ ਦਾ ਐਲਾਨ ਹੈ ਕਿ ਉਹ ਇਹਨਾਂ ਨੂੰ ਪੰਜੀ ਦਾ ਭੌਣ ਦਿਖਾ ਕੇ ਹਟੇਗਾ। ਇਹ ਕੋਈ ਐਰਾ ਗੈਰਾ ਨਹੀਂ, ਇਹ ਕੋਈ ਐਰੀ ਗੈਰੀ ਗੱਲ ਜਾਂ ਮੈਂ ਆਪਣੇ ਮਨੋਂ ਬਣਾ ਕੇ ਨਹੀਂ ਕਹਿ ਰਿਹਾ। ਇਹ ਸਾਡੀ ਸਰਵਉੱਚ ਅਦਾਲਤ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ, 2016 ਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਸ਼੍ਰੋਮਣੀ ਕਮੇਟੀ ਬਾਰੇ। ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਅੰਤਰਿੰਗ ਕਮੇਟੀ ਕੋਲੇ ਵੀ ਇੰਨੇ ਕੁ ਅਧਿਕਾਰ ਨੇ, ਪਰ ਇਹ ਵੱਡੇ ਵੱਡੇ ਫੈਸਲੇ ਲੈ ਰਹੀ ਹੈ। ਇਸ ਕਰਕੇ ਹੁਣ ਇਹਨਾਂ ਨੂੰ ਉਸ ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਮਾਸਟਰ ਮਿੱਠੂ ਸਿੰਘ ਕਾਹਨੇਕੇ, ਗਿਆਨੀ ਹਰਪ੍ਰੀਤ ਸਿੰਘ, ਪੁਨਰ ਸੁਰਜੀਤ ਅਕਾਲੀ ਦਲ, ਹੁਣ ਇਹਨਾਂ ਨੂੰ ਦਿਖਾਉਣਗੇ ਕਿ ਪੰਥਕ ਫੈਸਲੇ ਕਿਵੇਂ ਲਏ ਤੁਹਾਡੇ ਕੋਲ ਜਦੋਂ ਕੋਈ ਅਧਿਕਾਰ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।